ਖਬਰ Samana ਦੀ ਸਾਹਮਣੇ ਆ ਰਹੀ ਹੈ ਕਿ Samana ਦੇ C I A staff ਨੂੰ ਬਹੁਤ ਵੱਡੀ ਸਫਲਤਾ ਹੱਥ ਲੱਗੀ ਹੈ। ਇੱਕ ਮੋਟਰਸਾਈਕਲ ਚੋਰੀ ਕਰਨ ਵਾਲੇ ਕਥਿਤ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਉਸ ਦੇ ਖਿਲਾਫ ਮੁਕੱਦਮਾ ਦਰਜ ਕਰਵਾਇਆ ਗਿਆ ਸੀ। ਉਸ ਨੇ ਇੱਕ ਮੋਟਰਸਾਈਕਲ ਨੂੰ ਪਟਿਆਲਾ ਤੋਂ ਚੋਰੀ ਕੀਤਾ ਸੀ ਤੇ ਪੁਲਿਸ ਨੇ ਤੇ ਉਸ ਕਥਿਤ ਵਿਅਕਤੀ ਨੂੰ ਨਾਕੇਬੰਦੀ ਦੇ ਦੌਰਾਨ ਕਾਬੂ ਕੀਤਾ ਗਿਆ। ਮੁਕੱਦਮਾ ਦਰਜ ਕਰ ਲਿੱਤਾ ਗਿਆ ਹੈ ਤੇ Samana ਅਦਾਲਤ ਦੇ ਵਿੱਚ ਪੇਸ਼ ਵੀ ਕੀਤਾ ਗਿਆ। ਦੱਸ ਦਈਏ, ਪੁਲਿਸ ਰਿਮਾਂਡ ਦੀ ਮੰਗ ਵੀ ਕਰੇਗੀ ਤੇ ਨਾਲ ਹੀ ਨਾਲ ਸੇਠੀ ਪੁਲਿਸ Samana ਦੇ ਵਿੱਚ ਕਥਿਤ ਆਰੋਪੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। Samana ਦੇ ਵਿੱਚ C I A staff ਨੂੰ ਜੋ ਇੱਕ ਬਹੁਤ ਵੱਡੀ ਹ- ਸਫਲਤਾ ਹਾਸਲ ਹੋਈ ਹੈ। ਜੋ ਵਿਅਕਤੀ ਮੋਟਰਸਾਈਕਲ ਚੋਰੀ ਕਰ ਰਿਹਾ ਸੀ, ਉਸ ਵਿਅਕਤੀ ਨੂੰ, ਉਸ ਕਥਿਤ ਵਿਅਕਤੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਉਸ ਤੇ ਹੁਣ ਜਾਂਚ ਦੀ ਤਿਆਰੀ ਕੀਤੀ ਜਾ ਰਹੀ ਹੈ। ਇਸ ਦੇ ਬਾਬਤ ਗੱਲਬਾਤ ਕਰਦੇ ਹਾਂ, Samana ਥਾਣੇ ਦੇ ਇੰਚਾਰਜ ਦੀ ਗੱਲ ਸਾਹਮਣੇ ਆਈ ਹੈ, ਪਹਿਲਾਂ ਉਹ ਸੁਣੋ।
ਗੁਰਪ੍ਰੀਤ ਜੀ, ਜਿਹੜਾ ਇਹ ਮੋਟਰਸਾਈਕਲ ਬਰਾਮਦ ਹੋਇਆ ਚੋਰੀ ਦਾ, ਇਹ ਕਥਿਤ ਆਰੋਪੀ ਕਿਸ ਤਰ੍ਹਾਂ ਕਾਬੂ ਆਇਆ, ਕਿਸ ਤਰ੍ਹਾਂ ਇਨਫੋਰਮੇਸ਼ਨ ਸੀ ਤੁਹਾਡੇ ਕੋਲ?
ਪੁਲਿਸ ਪਾਰਟੀ ਨੇ ਮੁਖਬਰੀ ਦੇ ਆਧਾਰ ਤੇ ਟੀ ਪੁਆਇੰਟ ਕੁਤਬਪੁਰ ਪਿੰਡ ਮਰਾਦਪੁਰਾ ਨਾਕਾਬੰਦੀ ਕੀਤੀ, ਜਿੱਥੇ ਦੋਸ਼ੀ ਨੂੰ ਚੋਰੀ ਦੇ ਮੋਟਰਸਾਈਕਲ ਸਮੇਤ ਕਾਬੂ ਕੀਤਾ, ਜਿਹਦੇ ਕੋਲ ਕੋਈ ਡਾਕੂਮੈਂਟ ਨਹੀਂ ਸਨ ਮੋਟਰਸਾਈਕਲ ਦੇ।
ਹੂੰ ਹੂੰ ਕਿੱਥੇ ਰਹਿਣ ਵਾਲਾ ਹੈ?
ਇਹ ਸੁਖਰਾਮ ਕਲੋਨੀ ਪਟਿਆਲਾ ਦਾ ਰਹਿਣ ਵਾਲਾ ਹੈ, ਪਰ ਹੁਣ ਇਹ ਹਾਲ ਬਾਅਦ ਇਹ ਖਾਨਪੁਰ ਗਾੜੀਆਂ ਪਿੰਡ ਵਿੱਚ ਕਿਰਾਏ ਤੇ ਰਹਿ ਰਹੇ ਸੀ।
ਹੂੰ ਹਾਲਾਬਾਦ। ਇਹਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ?
ਹਾਂਜੀ, ਮੁਕੱਦਮਾ ਪੱਚੀ ਨੰਬਰ ਮੁਕੱਦਮਾ ਥਾਣਾ ਸਿਟੀ Samana.
ਕੋਰਟ ਪੇਸ਼ ਕਰ ਰਹੇ ਹੋ?
ਹਾਂਜੀ, ਪੇਸ਼ ਕਰਕੇ ਅੱਜ ਰਿਮਾਂਡ ਹਾਸਲ ਕਰ ਰਹੇ ਹਾਂ ਅੱਗੇ ਪੁੱਛਗਿੱਛ ਲਈ।
ਠੀਕ ਹੈ। ਤੇ ਕਿਸੇ ਨੇ ਕੋਈ ਪਿਛ- ਹੁਣ ਤੱਕ ਪੁੱਛਤਾਛ ਸੇ ਕੋਈ ਦੱਸੋ, ਪਹਿਲਾਂ ਹੋਰ ਵੀ ਵਾਰਦਾਤ ਕੋਈ?
ਇਹ ਅੱਜ ਰਿਮਾਂਡ ਲੈ ਕੇ ਫਿਰ ਪੁੱਛਦੇ ਹਾਂ।
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ, Samana Live.